ਪਿੰਡ ਚੈਨਾ ਦੇ ਸਮੂਹ ਨਗਰ ਨਿਵਾਸੀਆਂ ਨੂੰ Sukhveer Singh Chaina ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਿੰਡ ਦੇ ਵਿੱਚ ਜਿਹੜਾ ਚੋਣਾਂ ਦਾ ਸਮਾਂ ਆ ਗਿਆ ਤੇ ਪੂਰੇ ਪਿੰਡ ਵਿੱਚ ਸਰਪੰਚ ਕੌਣ ਬਣੇਗਾ, ਮੈਂਬਰ ਕੌਣ ਬਣੇਗਾ, ਇਹਦੀ ਚਰਚਾ ਚੱਲ ਰਹੀ ਹੈ। ਅਸੀਂ ਇੱਕ ਗਰੁੱਪ ਬਣਾਇਆ, ਉਸ ਗਰੁੱਪ ਦੇ ਵਿੱਚ ਲਗਭਗ 350 ਪਿੰਡ ਦੇ ਜਿਹੜੇ ਨੇ ਉਹ ਵੀਰ ਭੈਣ ਭਰਾ ਐਡ ਨੇ ਤੇ ਕਈ ਦਿਨਾਂ ਤੋਂ ਉਹਦੇ ਵਿੱਚ ਵੀ ਚਰਚਾ ਚੱਲ ਰਹੀ ਹੈ ਵੀ ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ। ਸੋ ਮੈਂ ਕੁਝ ਬੇਨਤੀਆਂ ਸਾਰੇ ਪਿੰਡ ਨਿਵਾਸੀਆਂ ਨੂੰ ਕਰਨੀਆਂ ਚਾਹੁੰਦਾ ਵੀ ਜਿਹੜਾ ਸਾਡਾ ਪਿੰਡ ਦਾ ਸਰਪੰਚ ਹੈ ਉਹ ਕਿੱਦਾਂ ਦਾ ਹੋਣਾ ਚਾਹੀਦਾ। ਤੁਸੀਂ ਇਹ ਵੀਡੀਓ ਇੱਕ ਵਾਰ ਪੂਰੀ ਸੁਣਿਓ ਜੇ, ਪੂਰੀ ਸੁਣਨ ਤੋਂ ਬਾਅਦ ਫਿਰ ਜਿਹੜੇ ਆਪਣੇ ਤੁਸੀਂ ਮਨ ਦੀ ਜਿਹੜੀ ਹੈ ਉਹ ਗੱਲ ਤੁਸੀਂ ਕਮੈਂਟਾਂ ਰਾਹੀਂ ਮੈਨੂੰ ਦੱਸ ਸਕਦੇ ਹੋ। ਸਭ ਤੋਂ ਪਹਿਲਾਂ ਤੇ ਮੈਂ ਪੂਰੇ ਪਿੰਡ ਦੇ ਵੀਰਾਂ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੀ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ ਇਹ ਕੋਈ ਜੰਗ ਨਹੀਂ ਹੁੰਦੀ, ਵੋਟਾਂ ਕਿਸੇ ਤਰ੍ਹਾਂ ਦੀ ਜੰਗ ਨਹੀਂ ਹੁੰਦੀ। ਅਸੀਂ ਬਹੁਤ ਇਸ ਗੱਲ ਨੂੰ ਸੀਰੀਅਸ ਲੈਂਦੇ ਹਾਂ ਵੀ ਇਹ ਕੋਈ ਬਹੁਤ ਵੱਡੀ ਜੰਗ ਹੈ ਜਿਹਦੇ ਵਿੱਚ ਜਿੱਤ ਹਾਰ ਦਾ ਮਸਲਾ ਬਹੁਤ ਵੱਡਾ ਹੁੰਦਾ ਹੈ, ਪਰ ਚੋਣਾਂ ਜਾਂ ਵੋਟਾਂ ਕਦੇ ਵੀ ਕੋਈ ਜੰਗ ਨਹੀਂ ਹੁੰਦੀ। ਇਹ ਸਿਰਫ ਇੱਕ ਪਿੰਡ ਦੇ ਬੰਦੇ ਨੂੰ ਚੁਣ ਕੇ ਜ਼ਿੰਮੇਵਾਰੀ ਸੌਂਪਣੀ ਹੁੰਦੀ ਹੈ ਵੀ ਅਸੀਂ ਆਪਣੇ ਪਿੰਡ ਦੀਆਂ ਜਿਹੜੀਆਂ ਮੁੱਖ ਮੁਸ਼ਕਲਾਂ ਨੇ ਉਹਨਾਂ ਨੂੰ ਸੁਧਾਰਨ ਦੇ ਲਈ ਅਸੀਂ ਆਪਣੇ ਪਿੰਡ ਦਾ ਮੁਖੀ ਚੁਣਦੇ ਹਾਂ, ਅਸੀਂ ਆਪਣੇ ਪਿੰਡ ਦੀ ਜ਼ਿੰਮੇਵਾਰੀ ਕਿਸੇ ਐਸ ਬੰਦੇ ਨੂੰ ਦੇ ਰਹੇ ਹਾਂ। ਸਿਰਫ ਇਹ ਇੱਕ ਪਿੰਡ ਦੇ ਮੁਖੀ ਬਣਾਉਣ ਦੀ ਜਿਹੜੀ ਇਹ ਕਹਿ ਲਓ ਵੀ ਮੁਹਿੰਮ ਹੁੰਦੀ ਹੈ, ਜਿਹਦੇ ਵਿੱਚ ਅਸੀਂ ਆਪਣੇ ਪਿੰਡ ਦੇ ਸਿਆਣੇ ਸੂਝਵਾਨ ਸੱਜਣ ਨੂੰ ਚੁਣ ਕੇ ਉਹਨੂੰ ਪਿੰਡ ਪ੍ਰਤੀ ਜ਼ਿੰਮੇਵਾਰੀ ਦਿੰਦੇ ਹਾਂ ਵੀ ਤੂੰ ਹੁਣ ਪਿੰਡ ਦੀ ਜ਼ਿੰਮੇਵਾਰੀ ਤੇਰੇ ਉੱਤੇ ਹੈ। ਇਹ ਜ਼ਿੰਮੇਵਾਰੀ ਹੈ, ਨਾ ਕਿ ਕੋਈ ਜੰਗ ਹੈ, ਇਹਨੂੰ ਜੰਗ ਨਾ ਸਮਝੋ ਜੀ। ਦੂਸਰੀ ਬੇਨਤੀ, ਜਿਹੜਾ ਸਰਪੰਚ ਹੁੰਦਾ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਪਿੰਡ ਦਾ ਹੁੰਦਾ, ਸਾਂਝਾ ਹੁੰਦਾ। ਇਸ ਕਰਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਰਪੰਚ ਤੇ ਪੰਚਾਂ ਦੀ ਚੋਣ ਕਰਨੀ ਹੈ। ਤੀਸਰੀ ਬੇਨਤੀ, ਯਤਨ ਕਰੋ। ਸਾਡੇ ਗੁਆਂਢ ਦਾ ਪਿੰਡ ਹੈ ਕਰੀਰਵਾਲੀ। ਕਰੀਰਵਾਲੀ ਦੇ ਲੋਕਾਂ ਨੇ ਇੱਕ ਨੀਤੀ ਅਪਣਾਈ ਵੀ ਜਿਹੜੇ, ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋ ਪੂਰੀ ਤਰ੍ਹਾਂ, ਪਰ ਸੁਣ ਲਓ ਜੀ, ਕਿਉਂਕਿ ਅਸੀਂ ਧਿਰਬੰਦੀ ਤੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਬਾਰੇ ਸੋਚਣਾ ਵੀ ਪਿੰਡ ਦੀਆਂ ਮੁਸ਼ਕਲਾਂ ਦਾ ਹੱਲ ਕਿਵੇਂ ਹੋਵੇ। ਇਹ ਪਿੰਡ ਕਰੀਰਵਾਲੀ ਦੇ ਲੋਕਾਂ ਨੇ ਇਹ ਨੀਤੀ ਅਪਣਾਈ ਤੇ ਅੱਜ ਉਹ ਪਿੰਡ ਸਾਡੇ ਪਿੰਡ ਤੋਂ ਬਹੁਤ ਅੱਗੇ ਹੈ। ਉਹਨਾਂ ਨੇ ਇੱਕ ਨੀਤੀ ਅਪਣਾਈ ਵੀ ਅਸੀਂ ਆਪਣੀ ਕਿਸੇ ਧਿਰ ਜਾਂ ਪਾਰਟੀਬਾਜ਼ੀ ਨਹੀਂ ਕਰਨੀ, ਜਿਹੜੀ ਸਰਕਾਰ ਹੋਇਆ ਕਰੇਗੀ, ਅਸੀਂ ਸਰਕਾਰ ਦੇ ਹੀ ਉਸ ਪਾਰਟੀ ਦੇ ਬੰਦੇ ਨੂੰ ਅਸੀਂ ਸਰਪੰਚ ਬਣਾਇਆ ਕਰਾਂਗੇ। ਯਤਨ ਕਰੋ ਕਿ ਜਿਸ ਪਾਰਟੀ ਦੀ ਸਰਕਾਰ ਹੈ, ਉਸ ਪਾਰਟੀ ਦੇ ਜਿਹੜੇ ਪਿੰਡ ਦੇ ਵਿੱਚ ਵਰਕਰ ਨੇ, ਉਹਨਾਂ ਦੇ ਵਿੱਚੋਂ ਹੀ ਕੋਈ ਸਿਆਣਾ ਸੂਝਵਾਨ ਵਰਕਰ ਚੁਣ ਕੇ ਉਹਦੀ ਚੋਣ ਕੀਤੀ ਜਾਵੇ, ਉਹਨੂੰ ਸਰਪੰਚ ਬਣਾਇਆ ਜਾਵੇ, ਤਾਂ ਜੋ ਜਿਹੜੇ ਪਿੰਡ ਦੇ ਕੰਮ ਨੇ ਉਹ ਸਰਕਾਰੀ ਤੌਰ ਦੇ ਉੱਤੇ ਮਦਦ ਲੈ ਕੇ ਚੰਗੀ ਤਰ੍ਹਾਂ ਦੇ ਨਾਲ ਤੇ ਛੇਤੀ ਹੋ ਸਕਣ। ਕਿਉਂਕਿ ਪਿੰਡ ਦੇ ਕੰਮਾਂ ਦਾ ਬਹੁਤ ਸਾਰਾ ਜਿਹੜਾ ਆਧਾਰ ਹੁੰਦਾ, ਉਹ MLA ਹੁੰਦਾ ਹੈ, ਸਰਕਾਰ ਹੁੰਦੀ ਹੈ। ਜਦੋਂ ਪਿੰਡ ਦਾ ਸਰਪੰਚ ਕੋਈ ਹੋਰ ਹੋਵੇਗਾ ਤੇ MLA ਕਿਸੇ ਹੋਰ ਪਾਰਟੀ ਦਾ ਹੋਵੇਗਾ ਤੇ ਸਾਨੂੰ ਮੁਸ਼ਕਲ ਬੜੀ ਹੋਏਗੀ ਆਪਣੇ ਕੰਮਾਂ ਨੂੰ ਸੰਪੂਰਨ ਕਰਨ ਦੇ ਲਈ। ਇਸ ਨੂੰ ਧਿਆਨ ਵਿੱਚ ਰੱਖੀਏ। ਮੈਂ ਇਹ ਨਹੀਂ ਕਹਿੰਦਾ ਵੀ ਇਹ ਗੱਲ ਪੂਰੀ ਤਰ੍ਹਾਂ ਮੇਰੀ ਸਹਿਮਤੀ ਹੈ, ਪਰ ਮੈਨੂੰ ਲੱਗਦਾ ਵੀ ਇਹਦੇ ਨਾਲ ਅਸੀਂ ਜਿਹੜੇ ਆਪਣੇ ਪਿੰਡ ਦੀਆਂ ਮੁਸ਼ਕਲਾਂ ਨੇ ਉਹਨੂੰ ਛੇਤੀ ਹੱਲ ਕਰ ਸਕਦੇ ਹਾਂ। ਚਲੋ, ਇਹ ਤਾਂ ਸੀ ਮੇਰੀ ਬੇਨਤੀ। ਹੁਣ ਜਿਹੜਾ ਸੱਜਣ ਪਿੰਡ ਦਾ ਸਰਪੰਚ ਬਣਨਾ ਚਾਹੁੰਦਾ ਹੈ, ਉਸ ਸਰਪੰਚ ਦੇ ਸਾਹਮਣੇ ਕੁਝ ਪਿੰਡ ਵਾਸੀਆਂ ਦੇ ਮੁੱਦੇ ਮੈਂ ਇਕੱਠੇ ਕੀਤੇ ਨੇ। ਲਗਭਗ ਇਹ ਜਿਹੜੇ ਮੁੱਦੇ ਮੈਂ ਉਠਾ ਰਿਹਾ, ਮੇਰੇ ਇਕੱਲੇ ਦੇ ਨਹੀਂ, ਲਗਭਗ 350 ਬੰਦਿਆਂ ਦੇ ਨਾਲ ਵਿਚਾਰ ਚਰਚਾ ਕੀਤੀ ਗਈ। ਉਸ ਤੋਂ ਬਾਅਦ ਜਿਹੜੇ ਆਹ ਮੁੱਦੇ ਨੇ, 10 ਮੁੱਦੇ ਨੇ, ਪਿੰਡ ਦੀਆਂ 10 ਮੁਸ਼ਕਲਾਂ ਨੇ, ਜਿਹੜੀਆਂ ਅਸੀਂ ਆਉਣ ਵਾਲੇ ਸਰਪੰਚ ਦੇ ਕੋਲੋਂ ਚਾਹੁੰਦੇ ਹਾਂ ਵੀ ਉਹ ਇਹ ਸਾਡੇ ਮੁੱਦੇ, ਇਹ ਮੁਸ਼ਕਲਾਂ ਹੱਲ ਕਰੇ ਪਿੰਡ ਦੀਆਂ। ਸੋ ਪਹਿਲਾ ਜੋ ਮੁੱਦਾ ਹੈ ਉਹ ਸਾਡਾ ਇਹ ਹੈ ਵੀ ਪਿਛਲੇ 40 ਸਾਲਾਂ ਤੋਂ ਸਾਡੇ ਪਿੰਡ ਦਾ ਜਿਹੜਾ ਸਕੂਲ ਹੈ ਉਹ ਹਾਈ ਸਕੂਲ ਹੀ ਹੈ। ਮੇਰਾ ਪਿਓ ਵੀ ਹਾਈ ਸਕੂਲ 'ਚ ਪੜ੍ਹਦਾ ਰਿਹਾ, ਮੈਂ ਵੀ ਹਾਈ ਸਕੂਲ 'ਚ ਪੜ੍ਹਿਆ ਤੇ ਮੇਰੇ ਪੁੱਤ ਵੀ ਅੱਗੇ ਹਾਈ ਸਕੂਲ 'ਚ ਪੜ੍ਹਦੇ ਪਏ ਨੇ। ਉਹ ਪਲੱਸ 2 ਤੱਕ ਨਹੀਂ ਅਸੀਂ ਕਰਾ ਸਕੇ। ਸੋ ਪਿੰਡ ਦੇ ਜਿਹੜਾ ਵੀ ਸਰਪੰਚ ਬਣਦਾ, ਉਹ ਪਹਿਲੇ ਨੰਬਰ ਉੱਤੇ ਇਹ ਮੁੱਦਾ ਰੱਖੇ ਵੀ ਮੈਂ ਸਰਕਾਰ ਦੇ ਕੋਲੋਂ, ਕਿਉਂਕਿ ਇਹ ਪੰਜਾਬ ਸਰਕਾਰ ਦੇ ਅਧੀਨ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਧੀਨ ਹੈ, ਵੀ ਪਿੰਡ ਦੇ ਸਕੂਲ ਨੂੰ ਪਲੱਸ 2 ਤੱਕ ਕਰਵਾਇਆ ਜਾਏਗਾ। ਪਲੱਸ 2 ਤੱਕ ਕਰਵਾਉਣ ਤੋਂ ਬਾਅਦ ਇਹ ਵੀ ਹੋਵੇ ਵੀ ਸਾਇੰਸ ਤੇ ਜਿਹੜੀਆਂ ਹੈ ਨਾਨ ਮੈਡੀਕਲ ਤੇ ਮੈਡੀਕਲ ਦੀਆਂ ਜਿਹੜੀਆਂ ਸਟਰੀਮ ਨੇ, ਉਹ ਵੀ ਸਾਡੇ ਪਿੰਡ ਦੇ ਵਿੱਚ ਆ ਸਕਣ। ਆਰਟਸ ਦੀ ਤਾਂ ਆਉਣੀ ਆਉਣੀ ਹੈ, ਤਾਂ ਜੋ ਸਾਡੇ ਪਿੰਡ ਦੇ ਬੱਚੇ, ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ, ਉਹ 12ਵੀਂ ਤੱਕ ਦੀ ਪੜ੍ਹਾਈ ਸਾਡੇ ਸਕੂਲ ਵਿੱਚ ਹੀ ਕਰ ਸਕਣ। ਇਹ ਸਭ ਤੋਂ ਪਹਿਲਾ ਮੁੱਦਾ ਸਕੂਲ ਦਾ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਦੂਜਾ ਮੁੱਦਾ ਹੈ ਉਹ ਪੰਚਾਇਤ ਘਰ ਦਾ ਹੋਣਾ ਚਾਹੀਦਾ ਹੈ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਪੰਚਾਇਤ ਕਿਸੇ ਨਾ ਕਿਸੇ ਪਾਰਟੀ ਦਾ ਜ਼ਰੂਰ ਹੁੰਦਾ ਹੈ ਤੇ ਕਈ ਵਾਰ ਪਿੰਡ ਵਿੱਚ ਉਹਦੇ ਵਿਰੋਧੀ ਵੀ ਹੁੰਦੇ ਨੇ। ਸਰਪੰਚ ਤੱਕ ਜਿਹੜੀ ਲੋੜ ਆ ਉਹ ਸਾਰਿਆਂ ਨੂੰ ਪੈਂਦੀ ਹੈ, ਪਰ ਹਰ ਇੱਕ ਬੰਦਾ ਸਰਪੰਚ ਦੇ ਘਰ ਜਾਣ ਨੂੰ ਤਿਆਰ ਨਹੀਂ ਹੁੰਦਾ। ਇਸ ਕਰਕੇ ਪਿੰਡ ਦੀ ਇੱਕ ਸਾਂਝਾ ਪੰਚਾਇਤ ਘਰ ਬਣਾਇਆ ਜਾਵੇ। ਉਸ ਪੰਚਾਇਤ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਵੀ ਹੋਵੇ, ਪੰਜ ਸੱਤ ਅਖਬਾਰ ਵੀ ਲੱਗੇ ਹੋਣ, ਤਾਂ ਜੋ ਪਿੰਡ ਦੇ ਆਮ ਲੋਕ ਉੱਥੋਂ ਲਾਇਬ੍ਰੇਰੀ ਦੇ ਤੌਰ ਉੱਤੇ ਵੀ ਉਸ ਹਾਲ ਦੀ ਵਰਤੋਂ ਕਰ ਸਕਣ। ਤੇ ਉੱਥੇ ਸਵੇਰੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਜਿਹੜਾ ਸਰਪੰਚ ਹੈ, ਉਹ ਉੱਥੇ ਰੋਜ਼ਾਨਾ ਆਪਣੀ ਪੰਚਾਇਤ ਦੇ ਸਮੇਤ ਬੈਠੇ। ਕਿਸੇ ਨੇ ਮੋਹਰ ਲਾਉਣੀ ਹੈ, ਕਿਸੇ ਦਾ ਕੋਈ ਮਸਲਾ ਹੱਲ ਹੋਣਾ ਹੈ, ਕੋਈ ਲੜਾਈ ਝਗੜਾ ਹੈ, ਉਹ ਥਾਣੇ ਨਾ ਜਾ ਕੇ ਉੱਥੇ ਪੰਚਾਇਤ ਘਰ ਦੇ ਵਿੱਚ ਹੀ ਹੱਲ ਕੀਤਾ ਜਾ ਸਕੇ, ਕਿਉਂਕਿ ਸਰਪੰਚ ਦੇ ਘਰੇ ਹਰ ਬੰਦਾ ਜਾਣਾ ਵੀ ਨਹੀਂ ਚਾਹੁੰਦਾ ਹੁੰਦਾ ਤੇ ਜਾ ਵੀ ਨਹੀਂ ਸਕਦਾ ਹੁੰਦਾ। ਇਸ ਕਰਕੇ ਪੰਚਾਇਤ ਦੇ ਕੰਮ ਨੇ ਜਿਹੜੇ ਉਹ ਪੰਚਾਇਤ ਘਰ ਵਿੱਚ ਬੈਠ ਕੇ ਕੀਤੇ ਜਾਣ। ਬਹੁਤ ਜ਼ਰੂਰੀ ਹੈ ਪਿੰਡ ਦੇ ਵਿੱਚ ਇੱਕ ਪੰਚਾਇਤ ਘਰ ਤਿਆਰ ਕੀਤਾ ਜਾਵੇ।
ਤੀਸਰੀ ਜਿਹੜਾ ਹੈ ਉਹ ਹੈ ਸਾਡੇ ਪਿੰਡ ਵਿੱਚ ਛੱਪੜਾਂ ਦੀ ਜਿਹੜੀ ਸਮੱਸਿਆ ਬਹੁਤ ਵੱਡੀ ਹੈ। ਲਗਭਗ ਬਹੁਤ ਵੱਡੀ ਗਿਣਤੀ ਜਿਹੜੀ ਹੈ ਉਹ ਸਾਡੇ ਪਿੰਡ ਦੇ ਛੱਪੜਾਂ ਦੇ ਆਲੇ ਦੁਆਲੇ ਜਿਹੜੇ ਲੋਕ ਰਹਿੰਦੇ ਨੇ, ਜਦੋਂ ਅੱਤ ਦੀ ਗਰਮੀ ਆਉਂਦੀ ਹੈ ਉਹਨਾਂ ਦਾ ਰਹਿਣਾ ਮੁਸ਼ਕਲ ਹੋ ਜਾਂਦਾ। ਪਿਛਲੇ 40-45 ਸਾਲਾਂ ਤੋਂ ਪਿੰਡ ਦੇ ਛੱਪੜਾਂ ਦੀ ਸਫਾਈ ਨਹੀਂ ਹੋ ਸਕੀ। ਥੋੜ੍ਹਾ ਜਿਹਾ ਮੀਂਹ ਪੈਂਦਾ, ਪਿੰਡ ਦੇ ਛੱਪੜ ਉਛਲ ਜਾਂਦੇ ਨੇ, ਪਾਣੀ ਚਾਰੇ ਪਾਸੇ ਫੈਲ ਜਾਂਦਾ ਹੈ। ਤੁਸੀਂ ਸ਼ਮਸ਼ਾਨ ਘਾਟ ਵਾਲੀ ਰੋਡ ਦੇਖੀ ਹੋਣੀ ਹੈ, ਥੋੜ੍ਹਾ ਜਿਹਾ ਮੀਂਹ ਪੈਂਦਾ, ਸਾਰਾ ਰੋਡ ਭਰ ਜਾਂਦਾ ਪਾਣੀ ਨਾਲ। ਉਹ ਸੜਕ ਵੀ ਖਰਾਬ ਹੋਣ ਦੇ ਕਿਨਾਰੇ ਉੱਤੇ ਆ ਗਈ ਹੈ ਹੁਣ, ਕਿਉਂਕਿ ਪਾਣੀ ਨਾਲ ਸੜਕ ਖਰਾਬ ਹੋਣੀ ਹੋਣੀ ਹੈ। ਇਸ ਕਰਕੇ ਛੱਪੜਾਂ ਦੀ ਜਿਹੜੀ ਸਫਾਈ ਹੈ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਕੀਤਾ ਜਾਵੇ ਔਰ ਨਾਲ ਹੀ ਨਾਲ ਜਿਹੜੇ ਪਿੰਡ ਦੀਆਂ ਗਲੀਆਂ ਨਾਲੀਆਂ ਨੇ ਉਹਨੂੰ ਇੱਕ ਐਸੇ ਲੈਵਲ ਤੇ ਬਣਾਇਆ ਜਾਵੇ ਕਿ ਉਹਦਾ ਜਿਹੜਾ ਪਾਣੀ ਹੈ ਉਹ ਛੱਪੜ ਤੱਕ ਪਹੁੰਚਦਾ ਹੋਵੇ। ਇਸ ਕਰਕੇ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਪਾਣੀ ਦੀ ਨਿਕਾਸੀ ਤੇ ਛੱਪੜਾਂ ਦੀ ਜਿਹੜੀ ਸਮੱਸਿਆ ਹੈ ਸਫਾਈ ਦੀ, ਇਹ ਬਹੁਤ ਵੱਡੀ ਸਮੱਸਿਆ, ਇਹਨੂੰ ਹੱਲ ਕੀਤਾ ਜਾਵੇ। ਇਹ ਵੀ ਜਿਹੜਾ ਨਵਾਂ ਸਰਪੰਚ ਬਣੇ ਉਹਦੇ ਕੋਲ ਅਸੀਂ ਇਹ ਮੁਸ਼ਕਲ ਹੱਲ ਚਾਹੁੰਦੇ ਹਾਂ। ਉਸ ਤੋਂ ਬਾਅਦ ਜਿਹੜਾ ਹੈ ਸਾਡੀ ਜਿਹੜੇ ਪਿੰਡ ਦੀ ਫਿਰਨੀ ਹੈ, ਪਿੰਡ ਦੀਆਂ ਅੰਦਰ ਦੀਆਂ ਗਲੀਆਂ ਨਾਲੀਆਂ ਨੇ, ਜਿਹੜੀਆਂ ਨਾਲੀਆਂ ਨੇ ਗਲੀਆਂ ਨੇ ਉਹ ਇੰਟਰਲੋਕ ਨਾਲ ਹੀ ਤਿਆਰ ਕੀਤੀਆਂ ਜਾਣ, ਪਰ ਜਿਹੜੀ ਪਿੰਡ ਦੀ ਉੱਪਰ ਦੀ ਫਿਰਨੀ ਹੈ ਉਹ ਲੁੱਕ ਵਾਲੀ ਸੜਕ ਦੇ ਨਾਲ ਤਿਆਰ ਕੀਤੀ ਜਾਵੇ। ਇਹ ਵੀ ਅਸੀਂ ਮੰਗ ਕਰਦੇ ਹਾਂ ਸਰਪੰਚ ਦੇ ਕੋਲੋਂ। ਉਸ ਤੋਂ ਬਾਅਦ ਜਿਹੜੇ ਛੱਪੜਾਂ ਦੇ ਉੱਤੇ ਸਾਡੇ ਪਿੰਡ ਵਿੱਚ 4-5 ਛੱਪੜ ਨੇ, ਪਰ ਹੌਲੀ ਹੌਲੀ ਉਹਨਾਂ ਸਾਰੇ ਛੱਪੜਾਂ ਦੇ ਉੱਤੇ ਨਜਾਇਜ਼ ਕਬਜ਼ੇ ਬੜੇ ਹੋ ਗਏ ਨੇ। ਮੇਰੇ ਨਾਲੋਂ ਵੱਧ ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਤੁਸੀਂ ਜਾਣਦੇ ਹੋ ਕਿ ਜਿਹੜੇ ਪਿੰਡਾਂ ਦੇ ਛੱਪੜ ਨੇ ਉਹ ਲਗਭਗ ਹੁਣ 50% ਜਿਹੜਾ ਛੱਪੜ ਆ ਉਹ ਰੁਕ ਗਏ ਨੇ। ਕੱਲ੍ਹ ਨੂੰ ਕੋਈ ਸਾਨੂੰ ਸਰਕਾਰ ਨਵਾਂ ਪ੍ਰੋਜੈਕਟ ਦਿੰਦੀ ਹੈ, ਕੋਈ ਸਾਨੂੰ ਇਹ ਕਹਿ ਲਓ ਡਿਸਪੈਂਸਰੀ ਦਿੰਦੀ ਹੈ, ਕੋਈ ਸਾਨੂੰ ਹਸਪਤਾਲ ਦਿੰਦੀ ਹੈ, ਅਸੀਂ ਪੰਚਾਇਤ ਘਰ ਬਣਾਉਣਾ, ਅਸੀਂ ਕੋਈ ਪਾਰਕ ਬਣਾਉਣਾ ਪਿੰਡ ਦੇ ਵਿੱਚ, ਉਹਦੇ ਲਈ ਜ਼ਮੀਨ ਤਾਂ ਚਾਹੀਦੀ ਹੋਣੀ ਹੈ ਨਾ। ਜੇ ਪਿੰਡ ਵਿੱਚ ਜ਼ਮੀਨ ਹੀ ਨਹੀਂ ਹੈ ਤੇ ਅਸੀਂ ਇਹ ਚੀਜ਼ਾਂ ਕਿੱਥੇ ਬਣਾਵਾਂਗੇ? ਕੋਈ ਵੱਡਾ ਕਮਿਊਨਿਟੀ ਹਾਲ ਹੀ ਬਣਾਉਣਾ ਹੈ, ਕੋਈ ਪਿੰਡ ਦੇ ਵਿੱਚ ਛੋਟਾ ਪੈਲਸ ਆਪਾਂ ਬਣਾਉਣਾ ਹੋਵੇ ਸਰਕਾਰੀ ਤੌਰ ਦੇ ਉੱਤੇ, ਜਿਹਦੇ ਵਿੱਚ ਅਸੀਂ 200-400 ਬੰਦੇ ਦਾ ਇਕੱਠ ਕਰਕੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰ ਸਕੀਏ, ਉਹਦੇ ਲਈ ਥਾਂ ਤਾਂ ਕਿਤੇ ਚਾਹੀਦੀ ਹੈ ਨਾ। ਥਾਂ ਸਾਰੀ ਰੁਕ ਗਈ ਹੈ। ਇਸ ਕਰਕੇ ਜਿਹੜੇ ਉਹ ਨਜਾਇਜ਼ ਕਬਜ਼ੇ ਨੇ ਉਹ ਕਬਜ਼ੇ ਹਟਵਾਏ ਜਾਣ ਤੇ ਉਹ ਉਹਨਾਂ ਦੀ ਘੱਟੋ ਘੱਟ ਜਿੰਨੇ ਕੁ ਬਾਕੀ ਬਚ ਗਏ ਨੇ ਉਹਨਾਂ ਦੀ ਉਹ ਛੱਪੜਾਂ ਦੇ ਜਿਹੜੀ ਥਾਂ ਹੈ ਉਹਨਾਂ ਦੇ ਆਲੇ ਦੁਆਲੇ ਜਿਹੜੀ ਆ ਚਾਰ ਦੀਵਾਰੀ ਕੀਤੀ ਜਾਵੇ, ਤਾਂ ਜੋ ਛੱਪੜਾਂ ਦੇ ਥਾਵਾਂ ਦੇ ਉੱਤੇ ਨਜਾਇਜ਼ ਕਬਜ਼ੇ ਜਿਹੜੇ ਉਹ ਰੋਕੇ ਜਾ ਸਕਣ। ਉਸ ਤੋਂ ਬਾਅਦ ਜਿਹੜੇ ਸਾਡੇ ਕੁਝ ਗਰੀਬ ਘਰ ਨੇ, ਪਰਿਵਾਰ ਨੇ, ਜਿਨ੍ਹਾਂ ਨੇ ਇਹ ਕਹਿ ਲਓ ਵੀ ਕਈ ਥਾਵਾਂ ਉੱਤੇ ਸ਼ਾਮਲਾਟ ਜ਼ਮੀਨਾਂ ਨੇ, ਉਹਨਾਂ ਦੇ ਉੱਤੇ ਆਪਣੇ ਘਰ ਬਣਾ ਲਏ ਨੇ, ਪਿੰਡ ਦੇ ਸਰਪੰਚ ਨੂੰ ਇਹ ਵੀ ਬੇਨਤੀ ਹੈ ਵੀ ਜਿਹੜੇ ਸਾਡੇ ਬੇਘਰ ਵੀਰ ਨੇ, ਗਰੀਬ ਘਰ, ਉਹਨਾਂ ਨੂੰ ਗਿਣਤੀ ਕਰਕੇ ਜੇ 2, 5, 7 ਘਰ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਘਰ ਬਣਾਉਣ ਦੇ ਲਈ ਥਾਂ, ਇੱਕ ਥਾਂ ਦਿੱਤੀ ਜਾਵੇ, ਤਾਂ ਉਹ ਥਾਂ ਥਾਂ ਦੇ ਉੱਤੇ ਸ਼ਾਮਲਾਟ ਜ਼ਮੀਨਾਂ ਉੱਤੇ ਕਬਜ਼ੇ ਕਰ ਘਰ ਨਾ ਬਣਾਉਣ, ਕੋਈ ਇੱਕ ਥਾਂ ਫਿਕਸ ਕਰਕੇ ਉਹਨਾਂ ਨੂੰ ਵੱਖਰੀ ਥਾਂ ਦਿੱਤੀ ਜਾਵੇ। ਉਸ ਤੋਂ ਬਾਅਦ ਜਿਹੜੀਆਂ ਸ਼ਾਮਲਾਟ ਥਾਵਾਂ ਨੇ ਸਾਡੇ ਪਿੰਡ ਵਿੱਚ ਪਈਆਂ, ਉਹਨਾਂ ਉੱਤੇ ਨਜਾਇਜ਼ ਕਬਜ਼ੇ ਹੋ ਗਏ ਨੇ, ਉਹਨਾਂ ਨੂੰ ਵੀ ਜਿਹੜਾ ਹਟਾ ਕੇ ਉਹ ਥਾਂ ਖਾਲੀ ਕਰਵਾਈ ਜਾ ਸਕੇ। ਉਸ ਤੋਂ ਬਾਅਦ ਵਾਟਰ ਵਰਕਸ ਦਾ ਕੰਮ ਹੈ ਸਾਡਾ। ਪਹਿਲਾ ਪਾਣੀ ਜੀਉ ਹੈ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ, ਪਰ ਸਾਡੇ ਪਿੰਡ ਵਿੱਚ ਜਿਹੜਾ ਪਾਣੀ ਆ ਵਾਟਰ ਵਰਕਸ ਦਾ, ਉਹਦਾ ਬਹੁਤ ਬੁਰਾ ਹਾਲ ਹੈ। ਪਿਛਲੀਆਂ ਦੋ ਸਰਕਾਰਾਂ ਦੇ ਵੇਲੇ ਬਿਲਕੁਲ ਜਿਹੜਾ ਸਾਡਾ ਇਹ ਕਹਿ ਲਓ ਵੀ ਮੈਂ ਸੁਣਿਆ ਸੀ, ਕੱਲ੍ਹ ਮੈਂ ਦੱਸ ਰਿਹਾ ਸੀ ਵੀ ਅੱਜ ਤੋਂ 10-11 ਸਾਲ ਪਹਿਲਾਂ ਜਿਹੜਾ ਸਾਡਾ ਵਾਟਰ ਵਰਕਸ ਸੀ, ਉਹ 34-35 ਹਜ਼ਾਰ ਰੁਪਏ ਦੇ ਵਾਧੇ ਦੇ ਵਿੱਚ ਸੀ, ਪਰ ਅੱਜ ਵਾਟਰ ਵਰਕਸ ਕਰਜ਼ੇ ਦੇ ਹੇਠ ਹੈ। ਕਾਰਨ ਕੀ ਬਣਿਆ, ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈ ਇਹ ਪਾਣੀ ਦਾ ਸੁਧਾਰ ਹੋਣਾ ਚਾਹੀਦਾ, ਹਰ ਇੱਕ ਘਰ ਦੇ ਵਿੱਚ ਵਾਟਰ ਵਰਕਸ ਦਾ ਸਾਫ਼ ਪਾਣੀ ਪਹੁੰਚ ਸਕੇ, ਇਹ ਪਹਿਲ ਦੇ ਆਧਾਰ ਦੇ ਉੱਤੇ ਕੰਮ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਨੌਜਵਾਨ ਬੱਚੇ ਨੇ ਜਿਹੜੇ, ਉਹਨਾਂ ਦੇ ਲਈ ਖੇਡ ਸਟੇਡੀਅਮ ਤੇ ਜਿਮ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਹੋਣਾ ਚਾਹੀਦਾ ਹੈ। ਚੰਗਾ ਸਟੇਡੀਅਮ, ਵਾਟਰ ਵਰਕਸ ਦੇ ਕੋਲ ਸਾਡੀ 2-2.5 ਕਿੱਲੇ ਜ਼ਮੀਨ ਪਈ ਹੈ, ਇੱਕ ਚੰਗਾ ਸਟੇਡੀਅਮ ਉੱਥੇ ਬਣ ਸਕਦਾ ਹੈ। ਇੱਕ ਜਿਮ ਹਾਲ ਉੱਥੇ ਵਧੀਆ ਹੋਣਾ ਚਾਹੀਦਾ ਹੈ, ਜਿੱਥੇ ਸਾਡੇ ਬੱਚੇ, ਕਿਸੇ ਨੇ ਫੌਜ ਵਿੱਚ ਜਾਣਾ ਹੈ, ਕਿਸੇ ਨੇ ਪੁਲਿਸ 'ਚ ਭਰਤੀ ਹੋਣਾ ਹੈ, ਜਾਂ ਰੋਜ਼ਾਨਾ ਜਿਹੜੇ ਬੱਚੇ ਨੇ ਉੱਥੇ ਇਕੱਠੇ ਹੋਣ ਸ਼ਾਮ ਦੇ ਵੇਲੇ ਤੇ ਖੇਡ ਮੇਲਾ ਵੀ ਪਿੰਡ ਵਿੱਚ ਇੱਕ ਸਾਲ ਵਿੱਚ ਕਰਵਾਇਆ ਜਾਵੇ। ਇਹ ਵੀ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਹੈ ਨਵਾਂ ਪੰਚਾਇਤ ਹੈ ਜਿਹੜੀ, ਉਹ ਇਹਨਾਂ ਕੰਮਾਂ ਨੂੰ ਪੂਰਾ ਕਰੇ। ਉਸ ਤੋਂ ਬਾਅਦ ਸ਼ਮਸ਼ਾਨ ਘਾਟ ਹੈ ਜਿਹੜੀ ਸਾਡੀ, ਉਹਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ, ਉਹ ਵੀ ਕੀਤੀ ਜਾਵੇ। ਤੇ 10ਵਾਂ ਮੁੱਦਾ ਜਿਹੜਾ ਉਹ ਇਹ ਹੈ ਵੀ ਸਾਡਾ ਪਿੰਡ ਇੱਕ ਇਤਿਹਾਸਕ ਪਿੰਡ ਹੈ। ਅੱਜ ਤੱਕ ਕਿਸੇ ਵੀ ਪੰਚਾਇਤ ਨੇ ਇਹ ਯਤਨ ਹੀ ਨਹੀਂ ਕੀਤਾ ਵੀ ਸਾਡੇ ਪਿੰਡ ਨੂੰ ਇਤਿਹਾਸਕ ਤੌਰ ਦੇ ਉੱਤੇ ਪ੍ਰਚਾਰਿਆ ਜਾਵੇ ਤੇ ਇਤਿਹਾਸਕ ਤੌਰ ਦੇ ਉੱਤੇ ਸਾਡੇ ਪਿੰਡ ਦੀ ਸੰਭਾਲ ਕੀਤੀ ਜਾਵੇ। ਜੇ ਸਾਡਾ ਪਿੰਡ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਕਸ਼ੇ ਦੇ ਉੱਪਰ ਆ ਜਾਂਦਾ ਹੈ ਤੇ ਸਰਕਾਰ ਦੇ ਵੱਲੋਂ ਜਿਹੜੇ ਪਿੰਡ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਆਉਂਦੇ ਨੇ, ਉਹਨਾਂ ਨੂੰ ਵਿਸ਼ੇਸ਼ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਜਦੋਂ ਕਿ ਇਹ ਸੱਚਾਈ ਇਤਿਹਾਸਕ ਤੌਰ ਦੇ ਉੱਤੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰਾਮੇਆਣੇ ਜਾਂਦਿਆਂ ਹੋਇਆਂ ਜੈਤੋ ਤੋਂ ਚੈਣੇ ਪਿੰਡ ਵਿੱਚ ਦੀ ਹੋ ਕੇ, ਸੁਨੀਅਰ ਪਿੰਡ ਇਤਿਹਾਸ ਵਿੱਚ ਆਉਂਦਾ ਹੈ, ਇੱਥੋਂ ਦੀ ਗਏ ਨੇ, ਪਰ ਉਹ ਸਾਡੇ ਪਿੰਡ ਨੂੰ ਇਤਿਹਾਸਕ ਤੌਰ ਤੇ ਸਾਂਭਿਆ ਨਹੀਂ ਗਿਆ। ਨਵੇਂ ਪੰਚਾਇਤ ਦੇ ਕੋਲੋਂ ਆਪਾਂ ਇਹ ਵੀ ਉਮੀਦ ਕਰਦੇ ਹਾਂ ਵੀ ਇਤਿਹਾਸਕ ਤੌਰ ਦੇ ਉੱਤੇ ਪਿੰਡ ਦੀ ਸਾਂਭ ਸੰਭਾਲ ਕੀਤੀ ਜਾਵੇਗੀ। ਸੋ ਭੈਣੋ ਭਰਾਵੋ, ਮੁੱਦੇ ਤਾਂ ਹੋਰ ਵੀ ਤੁਹਾਡੀ ਨਜ਼ਰ ਵਿੱਚ ਬਹੁਤ ਆਉਣਗੇ, ਪਰ ਜਿੰਨੇ ਕੁ ਮੁੱਦੇ ਅਸੀਂ 350 ਬੰਦਿਆਂ ਦੇ ਨਾਲ ਵਿਚਾਰ ਚਰਚਾ ਕੀਤੀ ਅਸੀਂ ਗਰੁੱਪ ਦੇ ਵਿੱਚ, ਤੇ ਇਹ 10 ਮੁੱਦੇ ਨੇ ਜਿਹੜੇ ਪਿੰਡ ਦੇ ਇਹ ਨਿਕਲ ਕੇ ਸਾਹਮਣੇ ਆਏ। ਸੋ ਜਿਹੜਾ ਵੀ ਨਵਾਂ ਸਰਪੰਚ ਬਣਦਾ ਹੈ, ਪਹਿਲਾਂ ਤੇ ਇਹ ਨਿਰਣਾ ਕਰ ਲਓ ਵੀ ਜਿਹੜਾ ਬੰਦਾ ਸਰਪੰਚੀ ਦਾ ਉਮੀਦਵਾਰ ਇਹਨਾਂ 10 ਮੁੱਦਿਆਂ ਉੱਤੇ ਹਾਮੀ ਭਰਦਾ ਹੈ ਵੀ ਆਹ 10 ਮੁੱਦੇ ਨੇ ਜੀ, ਮੈਂ ਹੱਲ ਕਰਵਾਵਾਂਗਾ। ਕਿਉਂਕਿ ਜੇ ਸਰਕਾਰ ਐਮਪੀ ਬਣਦਾ ਹੈ, ਐਮਐਲਏ ਬਣਦਾ ਹੈ, ਉਹ ਸਰਕਾਰ ਵੇਲੇ ਮੈਨੀਫੈਸਟੋ ਲਾਗੂ ਕਰਦਾ ਹੈ ਤੇ ਸਰਪੰਚ ਦੇ ਕੋਲੋਂ ਤੁਸੀਂ ਪੁੱਛੋ ਵੀ ਤੇਰਾ ਮੈਨੀਫੈਸਟੋ ਕੀ ਹੈ, ਸਰਪੰਚ ਵੀ ਆਪਣਾ ਮੈਨੀਫੈਸਟੋ ਤਿਆਰ ਕਰਕੇ ਲੋਕਾਂ 'ਚ ਲੈ ਕੇ ਜਾਣ ਵੀ ਅਸੀਂ ਆਹ ਆਹ ਜਿਹੜੇ ਮੁੱਦੇ ਨੇ। ਉਸ ਤੋਂ ਬਾਅਦ ਇੱਕ ਮੁੱਦਾ ਹੋਰ 11ਵਾਂ ਰਹਿ ਗਿਆ, ਉਹ ਹੈ ਨਰੇਗਾ ਦਾ। ਸਾਡੇ ਪਿੰਡ ਵਿੱਚ ਬਹੁਤ ਗਰੀਬ ਘਰ ਨੇ ਜਿਨ੍ਹਾਂ ਦਾ ਬਹੁਤ ਸਾਲ ਵਿੱਚ ਬਹੁਤ ਸਮਾਂ ਜਿਹੜਾ ਹੈ ਉਹ ਨਰੇਗਾ ਦੇ ਆਧਾਰ ਦੇ ਉੱਤੇ ਚੱਲਦਾ ਹੈ। ਤੇ ਨਰੇਗਾ ਜਿਹੜੇ ਨੇ ਉਹ ਮਜ਼ਦੂਰ ਵੀਰ ਨੇ ਜਿਹੜੇ ਉਹ ਆਪਸ ਵਿੱਚ ਹੀ ਲੜਾਈ ਝਗੜਾ ਕਰਦੇ ਫਿਰਦੇ ਨੇ। ਤਿੰਨ ਤਿੰਨ ਚਾਰ ਚਾਰ ਉਹ ਪਾਰਟੀਆਂ ਬਣਾ ਕੇ, ਗਰੁੱਪ ਬਣਾ ਕੇ ਬੈਠੇ ਨੇ। ਸਾਰੇ ਨਰੇਗਾ ਵਾਲੇ ਭੈਣਾਂ ਭਰਾਵਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਜਾਵੇ ਤੇ ਨਰੇਗਾ ਦਾ ਕੰਮ ਜਿਹੜਾ ਹੈ ਵੱਧ ਤੋਂ ਵੱਧ ਪਿੰਡ ਵਿੱਚ ਲਿਆਂਦਾ ਜਾਵੇ, ਤਾਂ ਜੋ ਉਹਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਵੀ ਸਹਾਇਤਾ ਹੋ ਜਾਂਦੀ ਹੈ ਤੇ ਨਰੇਗਾ ਦੇ ਰਾਹੀਂ ਕਰੋੜਾਂ ਰੁਪਈਆ ਅਸੀਂ ਪਿੰਡ ਵਿੱਚ ਲਿਆ ਕੇ ਪਿੰਡ ਦਾ ਵਿਕਾਸ ਵੀ ਕਰ ਸਕਦੇ ਹਾਂ। ਸੋ ਜਿਹੜਾ ਵੀ ਸਰਪੰਚੀ ਦਾ ਉਮੀਦਵਾਰ ਇਹਨਾਂ 11 ਮੁੱਦਿਆਂ ਦੇ ਉੱਪਰ ਆਪਣੀ ਹਾਮੀ ਭਰਦਾ ਹੈ, ਮੈਂ ਪਿੰਡ ਦੇ ਲੋਕਾਂ ਨੂੰ ਬੇਨਤੀ ਕਰਦਾ, ਉਹਨੂੰ ਆਪਣਾ ਸਮਰਥਨ ਦਿਓ, ਉਹਨੂੰ ਚੁਣੋ, ਚੰਗੇ ਸੂਝਵਾਨ ਸਰਪੰਚ ਨੂੰ ਚੁਣੋ, ਕਿਉਂਕਿ ਤੁਸੀਂ ਜਾਣਦੇ ਹੋ ਤੁਹਾਡੇ ਪਿੰਡ ਦੇ ਵਿੱਚ ਕਿਹੜਾ ਬੰਦਾ ਸਿਆਣਾ ਹੈ, ਕਿਹੜਾ ਬੰਦਾ ਇਸ ਲਾਇਕ ਹੈ ਜਾਂ ਕਿਹਦੀ ਸਰਕਾਰੀ ਦਰਬਾਰੇ ਨੇੜਤਾ ਹੈ, ਅੱਜ ਚੱਲਦੀ ਹੈ, ਉਹ ਸਾਡੇ ਕੰਮ ਕਰਵਾ ਸਕਦਾ ਹੈ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਲਈ ਜਿਉਣਾ ਸਿੱਖੋ, ਸਮਾਜ ਲਈ ਜਿਉਣਾ ਸਿੱਖੋ, ਤਾਂ ਹੀ ਅਸੀਂ ਜ਼ਿੰਮੇਵਾਰ ਨਾਗਰਿਕ ਹਾਂ ਸਮਾਜ ਦੇ। ਇਹ ਸਮਾਜ ਸਾਡੇ ਛੋਟੇ ਛੋਟੇ ਯਤਨਾਂ ਦੇ ਨਾਲ ਹੀ ਸੋਹਣਾ ਬਣਨਾ ਹੈ। ਸੋ ਬਹੁਤ ਬਹੁਤ ਧੰਨਵਾਦ। ਮੈਂ ਹਾਂ Sukhveer Singh Chaina. ਧੰਨਵਾਦ ਜੀ।